ਹਾਂ, ਬਿਲਕੁਲ ਯਾਰ, ਤੁਹਾਡਾ ਕੋਈ ਹਾਲ ਹੈ? ਦੱਸੋ। ਨਹੀਂ।
ਵੜਿੰਗ ਸਾਹਿਬ, ਅੱਜ ਕਾਗਜ਼ ਭਰਾਉਣ ਵਾਸਤੇ ਪਹੁੰਚੇ ਡਾਕਟਰ ਗਾਂਧੀ ਦੇ, ਕਿਸ ਤਰੀਕੇ ਦਾ ਉਤਸ਼ਾਹ, ਕਿਉਂਕਿ ਰੋਡ ਸ਼ੋਅ ਵੀ ਕੱਢਿਆ ਉਸ ਤੋਂ ਪਹਿਲਾਂ?
ਮੈਨੂੰ ਲੱਗਦਾ ਕਿ ਬਹੁਤ ਭਰਵਾਂ ਹੁੰਗਾਰਾ ਜਿਹੜਾ ਡਾਕਟਰ ਗਾਂਧੀ ਜੀ ਨੂੰ ਮਿਲ ਰਿਹਾ ਹੈ, ਕਿਉਂਕਿ ਡਾਕਟਰ ਗਾਂਧੀ ਜਿਹੜੇ ਨੇ ਉਹ ਆਮ ਲੋਕਾਂ ਦੀ ਸੋਚ ਹੈ, ਆਮ ਲੋਕਾਂ ਦੀ ਸਮਝ ਹੈ। ਲੋਕ ਇਹ ਮਹਿਸੂਸ ਕਰਦੇ ਨੇ ਕਿ ਡਾਕਟਰ ਗਾਂਧੀ ਸਾਡੇ ਮਸਲਿਆਂ ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਉਠਾਉਣਗੇ। ਬਤੌਰ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੇ ਕਈ ਮੁੱਦਿਆਂ ਤੇ ਚਰਚਾ ਕੀਤੀ। ਲੋਕਾਂ ਨੂੰ ਇਹ ਵੀ ਪਤਾ ਹੈ ਕਿ ਹੁਣ ਮਹਾਰਾਜੇ ਮਹਾਰਾਣੀਆਂ ਦਾ ਸਮਾਂ ਨਹੀਂ ਰਿਹਾ ਔਰ ਮੈਨੂੰ ਨਹੀਂ ਲੱਗਦਾ ਕਿ ਮਹਾਰਾਣੀ ਸਾਹਿਬਾਂ ਨੇ ਕਿਸੇ ਪ੍ਰਕਾਰ ਦੇ ਇਸ਼ੂਜ਼ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚੱਕਿਆ ਹੋਵੇ। ਅੱਜ ਜ਼ਮਾਨਾ ਆਮ ਲੋਕਾਂ ਦਾ ਹੈ, ਜਿਨ੍ਹਾਂ ਨੂੰ ਲੋਕ ਸੌਖੇ ਤਰੀਕੇ ਨਾਲ ਮਿਲ ਸਕਣ, ਆਪਣੀ ਗੱਲ ਸੌਖੇ ਤਰੀਕੇ ਨਾਲ ਸਮਝਾ ਸਕਣ, ਜਿਹੜੇ ਲੋਕਾਂ ਦੀਆਂ ਦੁੱਖ ਤੇ ਦਰਦ ਤੋਂ ਜਾਣੂ ਹੋਣ। ਔਰ ਜਿਸ ਪ੍ਰਕਾਰ ਦਾ ਅੱਜ ਮੈਂ ਉਤਸ਼ਾਹ ਵੇਖਿਆ ਲੋਕਾਂ ਦੇ ਵਿੱਚ, ਮੈਨੂੰ ਇੰਜ ਲੱਗਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਦੀ ਚੋਣ ਜਿੱਤ ਰਹੇ ਨੇ।
ਵੜਿੰਗ ਸਾਹਿਬ, ਕੈਪਟਨ
ਅਸੀਂ ਮਹਿਲ ਵਾਲਿਆਂ ਨੂੰ ਵੇਖਿਆ, ਲੋਕਾਂ ਤੋਂ ਡਰਦੇ ਕਿਤੇ ਪਾਣੀ ਚ ਆਏ, ਅਦਰਵਾਈਜ਼ ਲੋਕਾਂ ਨੇ ਮਹਿਲਾਂ ਵਾਲਿਆਂ ਨੂੰ ਮਗਰਲੇ 100 ਸਾਲ ਦਾ ਵੇਖ ਰਹੇ ਨੇ। ਮੈਨੂੰ ਨਹੀਂ ਲੱਗਦਾ ਕਿ ਪ੍ਰਨੀਤ ਅਮਰਿੰਦਰ ਸਿੰਘ 10 ਵਿਅਕਤੀਆਂ ਦੇ ਨਾਂ ਵੀ ਜਾਣਦੇ ਹੋਣ ਔਰ ਕਿਸ ਤਰ੍ਹਾਂ ਵੋਟਾਂ ਮੰਗਦੇ। ਉਹ ਮਹਿਲਾਂ ਚੋਂ ਬੈਠ ਕੇ ਵੋਟਾਂ ਮੰਗਦੇ ਸੀ, ਲੋਕਾਂ ਦੀਆਂ ਗਲੀਆਂ 'ਚ ਜਾ ਕੇ ਨਹੀਂ ਮੰਗਦੇ ਸੀ। ਹੁਣ ਜ਼ਮਾਨਾ ਬਦਲ ਗਿਆ, ਹੁਣ ਗਲੀਆਂ 'ਚ ਆਉਣਾ ਪਏਗਾ।
ਇਹਨਾਂ ਵੋਟਾਂ ਦੇ ਵਿੱਚ ਗਾਇਬ ਵੀ ਨੇ ਜੀ ਕਿੱਥੇ।
ਕੈਪਟਨ ਅਮਰਿੰਦਰ ਸਿੰਘ ਇੰਨੀ ਗਰਮੀ 'ਚ ਬਾਹਰ ਨਹੀਂ ਆ ਸਕਦਾ, ਮਹਾਰਾਜਾ ਆਦਮੀ ਹੈ।
ਇਹ ਕਾਰਨ
ਸੋ ਇਸ ਕਰਕੇ ਕਿਹਾ ਕਿ ਹੁਣ ਫਕੀਰਾਂ ਦਾ ਸਮਾਂ ਹੈ, ਆਮ ਲੋਕਾਂ ਦਾ ਸਮਾਂ ਹੈ, ਇਹਨਾਂ ਮਹਾਰਾਜੇ ਰਾਜਿਆਂ ਦਾ ਸਮਾਂ ਨਹੀਂ ਹੈ।
ਅੱਜ ਕਿਸਾਨ ਵੀ ਪ੍ਰੋਟੈਸਟ ਕਰ ਰਹੇ ਨੇ ਜੀ ਅੱਜ ਕਿਸਾਨ।
ਕਰਨਾ ਚਾਹੀਦਾ ਹੈ। ਕਿਸਾਨ ਦੀ ਜੋ ਦੁਰਦਸ਼ਾ ਬੀਜੇਪੀ ਨੇ ਕੀਤੀ ਹੈ, ਉਹ ਸਾਰੀ ਦੁਨੀਆ ਜਾਣਦੀ ਹੈ। ਔਰ ਜਿਸ ਪੁਰਖ ਤਰੀਕੇ ਨਾਲ 4 ਦਿਨ ਪਹਿਲਾਂ ਧੱਕਾ ਮਾਰ ਕੇ ਇੱਕ ਕਿਸਾਨ ਦੀ ਮੌਤ ਹੋ ਗਈ, ਬਿਲਕੁਲ ਉਹਨਾਂ ਦਾ ਘਿਰਾਓ ਬਣਦਾ ਹੈ। ਔਰ ਜਿੰਨਾ ਚਿਰ ਇਹਨਾਂ ਲੋਕਾਂ ਤੇ ਪਰਚਾ ਨਹੀਂ ਹੁੰਦਾ ਏ, ਓਨਾ ਚਿਰ ਇਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ।
ਆਮ ਆਦਮੀ ਪਾਰਟੀ ਕੀ
एनआईए वाला मामला निकल के सामने उसको आप कैसे देखते हो?
ਹਾਂ,
एनआईए ने ਜਿਹੜਾ ਮਾਮਲਾ ਦਰਜ किया केजरीवाल को लेकर।
ਐਨਆਈਏ ਦੇ ਮਾਮਲੇ ਤੇ ਬਾਅਦ ਚ ਗੱਲ ਕਰਾਂਗੇ, ਲੇਕਿਨ ਆਮ ਆਦਮੀ ਪਾਰਟੀ ਮੁਕੰਮਲ ਤੌਰ ਤੇ ਚੁਣਾਵ ਹਾਰ ਰਹੀ ਹੈ। ਭਗਵੰਤ ਮਾਨ ਦਾ ਜਿਹੜਾ ਸੁਪਨਾ।